ਹੈਲੋ ਜੀ, ਸਾਰਿਆਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਾਰਿਆਂ ਦਾ ਹੀ ਸਾਡੇ YouTube channel 'ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਅੱਜ ਆਪਾਂ ਬਣਾਉਣ ਲੱਗੇ ਜੀ ਪਾਲਕ ਦੇ, ਗੋਭੀ ਦੇ, ਪਿਆਜ਼ਾਂ ਦੇ ਪਕੌੜੇ ਜੀ। ਮਿਕਸ ਪਕੌੜੇ ਬਹੁਤ ਵਧੀਆ ਲੱਗਦੇ ਨੇ ਇਹ ਨਾ ਖਾਣ ਨੂੰ, ਸਾਰਿਆਂ ਦੇ ਪਸੰਦ ਹੁੰਦੇ ਨੇ ਇਹ। ਤੇ ਹੁਣ ਆਪਾਂ ਬਣਾਵਾਂਗੇ ਪਕੌੜੇ। ਆਪਾਂ ਲੱਗੇ ਹੋਏ ਆ ਪਾਲਕ ਚੀਰਨ, ਬੀਬੀ ਬੈਠੇ ਚੀਰ ਰਹੇ ਆ ਪਾਲਕ ਤੇ ਮੈਂ ਸਵਾਰ ਰਹੀ ਹਾਂ ਪਾਲਕ ਬੈਠੀ।
ਮੈਂ ਜ਼ੂਮ ਕਰਤਾ ਲੱਤਾ।
ਅੱਜ ਤਰੀਕ ਹੈਗੀ ਹੈ 10 ਦਸੰਬਰ 2020 ਤੇ ਦਿਨ ਵੀਰਵਾਰ। ਕਰਨਵੀਰ ਹੋਣੀ ਗਏ ਹੋਏ ਨੇ ਨਾਨਕਿਆਂ ਨੂੰ ਅੱਜ। ਕਰਨਵੀਰ, ਉਹਦੇ ਛੋਟੇ ਮੰਮਾ ਪਾਪਾ ਤਿੰਨੋਂ ਜਣੇ ਗਏ ਹੋਏ ਨੇ। ਤੇ ਆਪਾਂ ਹੁਣ ਬਣਾਵਾਂਗੇ ਪਕੌੜੇ। ਤੁਹਾਨੂੰ ਸਾਡੀਆਂ ਵੀਡੀਓ ਕਿਵੇਂ ਲੱਗਦੀਆਂ ਨੇ ਜ਼ਰੂਰ ਦੱਸਿਆ ਕਰੋ ਜੀ। ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰਿਆ ਕਰੋ ਜੀ। ਗੋਭੀ ਕੱਟ ਲਈ ਆ, ਹੁਣ ਪਾਲਕ ਕੱਟ ਰਹੇ ਆ, ਪਿਆਜ਼ ਨੇ ਚਾਰ ਪੰਜ, ਉਹ ਪਾਵਾਂਗੇ ਵਿੱਚ।
ਬੰਦ ਕਰ ਦੇ ਮਾੜੀ ਜਿਹੀ। ਦਿਖਾ ਮੈਨੂੰ।
ਆ ਹੁਣ ਆਪਾਂ ਇਹ ਛੱਤ ਪਰ ਆ ਗਏ। ਇੱਥੇ ਆਪਾਂ ਨੇ ਗਾਜਰਾਂ ਤੇ ਗੋਭੀ ਸੁੱਕਣੀ ਪਾਈ ਹੋਈ ਆ ਧੁੱਪ ਲਵਾਉਣ ਦੇ ਲਈ। ਇਹਦਾ ਆਪਾਂ ਅਚਾਰ ਪਾਉਣਾ ਏ। ਜਿਹੜਾ ਐਕਸਟਰਾ ਪਾਣੀ ਹੋਊਗਾ, ਉਹ ਥੋੜ੍ਹਾ ਸੁੱਕ ਜੂਗਾ ਇਹਦਾ, ਤਲਣੀ ਸੌਖੀ ਹੋ ਜੂਗੀ ਇਹ ਅਚਾਰ ਦੇ ਲਈ ਗਾਜਰਾਂ ਤੇ ਗੋਭੀ। ਇਹ ਵੀ ਸ਼ੇਅਰ ਕਰਾਂਗੇ ਆਪਾਂ ਤੁਹਾਡੇ ਨਾਲ ਅਚਾਰ ਦੀ ਵੀਡੀਓ। ਵਧੀਆ ਲੱਗਦਾ ਹੈ ਸਿਆਲ ਦੇ ਵਿੱਚ ਅਚਾਰ। ਚਲੋ ਜੀ, ਹੁਣ ਆਪਾਂ ਆ ਗਏ ਹਾਰੇ ਕੋਲ, ਚੁੱਲ੍ਹੇ ਕੋਲ ਆਪਣੇ ਕੋਲ ਪਕੌੜਿਆਂ ਦੀ ਤਿਆਰੀ ਕਰਨ। ਆਹ ਹਾਰੇ ਵਿੱਚ ਆਪਾਂ ਨੇ ਦੁੱਧ ਧਰਿਆ ਹੋਇਆ ਕਾੜਨ ਦੇ ਲਈ, ਲੱਸੀ ਬਣਾਉਣ ਨੂੰ। ਹਾਰੇ ਬਾਰੇ ਤਾਂ ਸਾਰਿਆਂ ਨੂੰ ਪਤਾ ਹੀ ਹੋਣਾ ਜੀ। ਚਲੋ ਜੀ, ਹੁਣ ਆਪਾਂ ਬਾਲ ਲਈ ਅੱਗ ਚੁੱਲ੍ਹੇ ਦੇ ਵਿੱਚ। ਹੁਣ ਆਪਾਂ ਧਰਾਂਗੇ ਕੜਾਹੀ ਪਕੌੜਿਆਂ ਲਈ। ਕੜਾਹੀ ਧਰ ਲਈ ਹੈ ਜੀ ਆਪਾਂ ਨੇ।
ਆਪਾਂ ਬੇਸਣ ਛਾਣ ਲਿਆ, ਉਹ ਸਮਾਨ ਰੱਖ ਲਿਆ ਸਾਰਾ। ਹਰੀਆਂ ਮਿਰਚਾਂ ਕੱਟ ਕੇ ਪਾਵਾਂਗੇ ਵਿੱਚ ਪਕੌੜਿਆਂ ਦੇ। ਮਿਕਸ ਕਰ ਲਿਆ ਆਪਾਂ ਸਾਰਾ ਕੁਛ, ਪਾਲਕ, ਗੋਭੀ, ਪਿਆਜ਼, ਨੂਣ, ਮਿਰਚ, ਹਲਦੀ, ਸਾਰਾ ਕੁਛ ਪਾ ਲਿਆ ਇਹਦੇ ਵਿੱਚ ਆਪਾਂ ਨੇ। ਤੇਲ ਧਰਤਾ ਆਪਾਂ ਨੇ ਗਰਮ ਹੋਣ ਨੂੰ ਕੜਾਹੀ ਦੇ ਵਿੱਚ। ਇੰਨੇ ਤੇਲ ਗਰਮ ਹੋਊਗਾ, ਇੰਨੇ ਆਪਾਂ ਮਟੀਰੀਅਲ ਰਲਾ ਉਹ ਕਰ ਲਾਂਗੇ, ਗੁੰਨ ਲਾਂਗੇ ਪਾਣੀ ਪਾ ਕੇ। ਆ ਜੀ ਆਪਾਂ ਨੇ ਗੁੰਨ ਲਿਆ, ਰਲਾ ਲਿਆ ਸਾਰਾ ਘਾਣਾ ਥੋੜ੍ਹਾ ਜਿਹਾ ਜਿਹੜਾ ਹੈਗਾ ਸੀਗਾ ਪਕੌੜਿਆਂ ਲਈ। ਸੋਹਣੇ ਲੱਗਦੇ ਆ ਪਕੌੜੇ ਕਦੇ ਕਦੇ ਖਾਣ ਨੂੰ ਘਰੇ ਬਣਾ ਕੇ। ਹੁਣ ਬੱਚੇ ਘਰੇ ਹੀ ਨੇ, ਕਿੰਨੇ ਮਹੀਨੇ ਹੋ ਗਏ, ਕਦੇ ਕਹਿੰਦੇ ਆ ਕੁਛ ਖਾਣਾ ਘਰੇ, ਕਦੇ ਕੁਛ ਖਾਣਾ। ਚਲੋ ਜੀ, ਹੁਣ ਆਪਾਂ ਲੱਗੇ ਬਣਾਉਣ ਪਕੌੜੇ। ਅਸੀਂ ਕੋਈ ਬਹੁਤੇ ਫੈਂਸੀ ਜਿਹੇ ਤਾਂ ਹੈ ਨਹੀਂ, ਸਿੰਪਲ ਜਿਹੇ ਹੈਗੇ ਆ। ਸਿੰਪਲ ਜਿਹਾ ਆਪਾਂ ਘਰ ਆ ਆਪਣਾ ਹੀ। ਚਲੋ, ਪਰਮਾਤਮਾ ਨੇ ਛੱਤ ਦਿੱਤੀ ਹੋਈ ਆ, ਦੋ ਟਾਈਮ ਦੀ ਰੋਟੀ ਆ। ਪਕੌੜੇ ਆਪਾਂ ਨੇ ਇੱਕ ਪੂਰ ਕੱਢ ਲਿਆ ਜੀ, ਆਪਾਂ ਹੋਰ ਪਕੌੜੇ ਪਾਵਾਂਗੇ। ਆ ਜਸ਼ਨਪ੍ਰੀਤ ਆ ਗਿਆ ਥਾਲੀ ਲੈ ਕੇ ਆਪਣੀ ਪਕੌੜੇ ਲੈਣ। ਪਕੌੜੇ ਤਿਆਰ ਕਰ ਲਏ ਆਪਾਂ ਨੇ, ਕੁਛ ਬਣ ਰਹੇ ਨੇ ਜੀ। ਚਲੋ ਜੀ, ਪਕੌੜੇ ਆਪਣੇ ਬਣ ਗਏ ਨੇ ਸਾਰੇ। ਹੁਣ ਆਪਾਂ ਤਲਣ ਲੱਗੇ ਹਾਂ ਗੋਭੀ ਅਤੇ ਗਾਜਰਾਂ ਦਾ ਅਚਾਰ। ਜਿਹੜੀ ਛੱਤ 'ਤੇ ਮੈਂ ਦਿਖਾਈ ਸੀਗੀ ਤੁਹਾਨੂੰ, ਉਹ ਆਪਾਂ ਉਤਾਰ ਲਿਆਂਦੀ। ਜਿਹੜਾ ਐਕਸਟਰਾ ਤੇਲ ਸੀਗਾ ਪਕੌੜੇ ਵਾਲਾ, ਉਹ ਆਪਾਂ ਨੇ ਕੱਢਤਾ। ਥੋੜ੍ਹੇ ਜਿਹੇ ਤੇਲ ਵਿੱਚ ਇਹਨੂੰ ਤਲਾਂਗੇ ਹੁਣ ਆਪਾਂ ਗੋਭੀ ਅਤੇ ਗਾਜਰਾਂ ਨੂੰ। ਇਹਦੇ ਵਿੱਚ ਆਪਾਂ ਨੂਣ, ਮਿਰਚ, ਹਲਦੀ, ਜੀਰਾ, ਰਾਈ, ਜਿਹੜਾ ਕੁਛ ਪਾਉਣਾ ਆਪਾਂ ਨੇ, ਲਸਣ ਵਗੈਰਾ ਸਾਰਾ ਕੁਛ ਪਾ ਸਕਦੇ ਹਾਂ। ਚਲੋ ਜੀ, ਆਪਣਾ ਅਚਾਰ ਹੋ ਗਿਆ ਜੀ ਤਿਆਰ। ਇਹਦੇ ਵਿੱਚ ਸਿਰਕਾ ਪਾ ਕੇ ਆਪਾਂ ਹੁਣ ਉਤਾਰ ਦਾਂਗੇ ਇਹਨੂੰ। ਤੁਹਾਨੂੰ ਸਾਡੀਆਂ ਵੀਡੀਓ ਕਿਵੇਂ ਲੱਗਦੀਆਂ, ਜ਼ਰੂਰ ਦੱਸਿਆ ਕਰੋ ਜੀ। ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰਿਆ ਕਰੋ ਜੀ। ਮਿਲਦੇ ਹਾਂ ਜੀ ਕੱਲ੍ਹ ਨੂੰ ਹੋਰ ਵੀਡੀਓ ਲੈ ਕੇ ਜੀ। ਤਦ ਤੱਕ ਲਈ ਸਾਰਿਆਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਬਣੇ ਰਹਿਣਾ ਜੀ ਸਾਡੇ ਚੈਨਲ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।